ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਰਾਜੀ ਖੁਸ਼ੀ ਹੋਣਗੇ ਤੇ ਰਾਜੀ ਖੁਸ਼ੀ ਰਹਿਣ, ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ। ਤੇ ਲੋ ਜੀ, ਅੱਜ ਟੂਰ ਬਣ ਗਿਆ। ਸਾਡੇ ਜਿਹੜੇ ਮਾਸੀ ਜੀ ਦਾ ਲੜਕਾ ਏ, ਪਹਿਲਾਂ ਅਸੀਂ ਜੀ ਗੁੜੀਆ ਦੇਖਣ ਗਏ ਤੇ ਜੀ ਕਮਲ ਨਰਸਿੰਗ ਹੋਮ 'ਚ। ਗੁੜੀਆ ਸੀਸਿਆਂ 'ਚ ਰੱਖਤੀ ਜੀ, ਮਾੜਾ ਜਿਹਾ ਬਰਥ ਬੇਟੀ ਦਾ ਪਹਿਲਾਂ ਹੋ ਗਿਆ ਤਾ ਜੀ, ਤੇ ਹੁਣ ਉਹ ਆਪਣੇ ਘਰਾਂ ਪਹੁੰਚ ਗਏ ਜੀ। ਕਈ ਦਿਨ ਹੋ ਗਏ ਤਾਂ ਠੰਡ ਕਰਕੇ ਜਾ ਨਹੀਂ ਹੋਇਆ। ਅੱਜ ਮੌਸਮ ਠੀਕ ਤਾਂ ਅੱਜ ਜਾਣੇ ਦਾ ਵਿਚਾਰ ਬਣ ਗਿਆ ਤੇ ਅਸੀਂ ਗੁੜੀਆ ਨੂੰ ਹੁਣ ਦੇਖਣ ਚੱਲੇ ਹਾਂ। ਤਾਂ ਲਓ ਜੀ, ਹੁਣ ਤਿਆਰ ਹੋ ਗਏ ਸਾਡੇ ਵੀ ਬੰਦੇ। ਹਾਂਜੀ ਪੁੱਤ, ਸਤਿ ਸ਼੍ਰੀ ਅਕਾਲ ਬੁਲਾਓ।
ਸਰ ਸਤਿ ਸ਼੍ਰੀ ਅਕਾਲ।
ਹਾਂਜੀ ਪੁੱਤ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੱਥ ਹੱਥ ਜੋੜ ਕੇ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ।
ਸਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਹੁਣ ਪੁੱਤ ਕਿੱਥੇ ਜਾਣਾ ਪੁੱਤ? ਕਿਆ ਕਿ- ਕਿੱਥੇ ਜਾਣਾ ਹੁਣ ਆਪਾਂ ਨੇ?
ਇਹ ਮੈਂ ਤਾਂ ਚਾਚੂ ਕੋਲ।
ਨੇਤਾ ਚਾਚੂ ਕੋਲ ਜਾਣਾ ਹੈ? ਹੈ ਹਾਂਜੀ, ਕਿਆ ਕਰਨ ਜਾਣਾ ਨੇਤਾ ਚਾਚੂ ਕੋਲ? ਇੱਧਰ ਦੱਸੋ ਜੀ, ਕਿਆ ਜਾਣਾ ਨੇਤਾ?
ਕੁੜੀ ਦੇਖਣ ਜਾਣੀ ਅਸੀਂ।
ਗੁੜੀਆ ਛੋਟੀ ਕਿਆ ਲੱਗਦੀ ਤੁਹਾਡੀ ਉਹ?
ਮੈਨੂੰ ਨਹੀਂ ਪਤਾ। ਛੋਟੀ ਭੈਣ।
ਚਾਚੂ ਦੀ ਕੁੜੀ ਹੈ, ਭੈਣ ਲੱਗਦੀ ਉਹ। ਦੇਖ ਲੈ, ਕਹਿੰਦਾ ਛੋਟੀ ਭੈਣ ਲੱਗਦੀ ਹੈ। ਛੋਟੀ ਭੈਣ ਨੂੰ ਦੇਖਣ ਜਾਣਾ, ਠੀਕ ਹੈ। ਲਓ ਹੁਣ ਤੁਹਾਡੀ ਮੰਮਾ ਨਾਲ ਇੰਟਰੋਡਿਊਸ ਕਰਾ ਦਈਏ। ਕਿਆ ਕਰਦੀ ਹੈ ਮੰਮਾ ਭਾਈ ਤੁਹਾਡੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੱਤ ਹਜੇ ਠੀਕ ਨਹੀਂ ਹੋਈ
ਲੱਤ ਮੇਰੀ ਕਿਤੇ ਠੀਕ ਹੋਈ ਜੀ, ਲੱਤ ਤਾਂ ਮੇਰੀ ਲੱਤ ਇੰਨਾ ਕੀ ਸਹੀ ਦੁਖਦਾ ਆ, ਪੂਰਾ ਨਹੀਂ ਦੁਖਦਾ ਹੈਗੀ।
ਹੈਂ?
ਪਾਪਾ, ਉਹਦਾ ਜਨਮ ਕਦ ਹੋਇਆ ਤਾ?
ਨਾੜ ਚੜੀ ਵੀ ਹੈ ਜੀ, ਦਵਾਈ ਲਈ ਹੈ, ਠੰਡ ਕਰਕੇ ਪ੍ਰੋਬਲਮ ਆ ਗਈ
ਪਾਪਾ, ਜਨਮ ਕਦ ਹੋਇਆ ਤਾ? ਪਾਪਾ, ਉਹਦਾ ਜਨਮ ਕਦ ਹੋਇਆ ਤਾ? ਦਸੰਬਰ ਚ।
ਹੈਂ। ਹੁਣ ਤਾਂ ਆਪਾਂ ਹੁਣ ਜਾ ਕੇ ਪੁੱਛਦੇ ਹਾਂ, ਦਸੰਬਰ 'ਚ ਹੋਇਆ ਤਾਂ ਕਦ ਗਏ ਤੇ ਦੇਖਣ?
ਫਿਰ ਦਸੰਬਰ, ਫਿਰ ਚਾਰ ਜਣੇ ਦਸੰਬਰ ਚ ਜੰਮੇ ਆ।
ਹਾਂ, ਕੋਈ ਨਹੀਂ, ਜਾ ਕੇ ਹੁਣ ਦੱਸੂਗੇ, ਡਿਸਕਲੋਜ਼ ਕਰੂੰਗੇ ਉਹਦਾ ਵੀ ਵਰਤ ਕਿੰਨੀ ਤਰੀਕ ਨੂੰ ਹੋਇਆ ਤਾਂ।
ਪਾਪਾ ਮੈਂ ਵੀ।
ਹਾਂਜੀ ਪੁੱਤ, ਚੱਲੀਏ ਫਿਰ? ਚਲੋ ਜੀ, ਮਿਲਦੇ ਹਾਂ ਜੀ ਜਾ ਕੇ।
ਮੰਮਾ, ਪਾਣੀ ਦੀ ਬੋਤਲ। ਪਾਪਾ, ਮੰਮਾ ਪਾਣੀ ਦੀ ਨੀ ਬੋਤਲ ਲੈਂਦੀ, ਜਦ ਵੀ ਪਿਆਸ ਲੱਗਦੀ ਹੈ।
ਹੈਂ,
ਜਦ ਵੀ ਪਿਆਸ ਲੱਗਦੀ ਨਾ, ਪਾਣੀ ਦੀ ਬੋਤਲ ਵੀ ਨਹੀਂ ਲੈਂਦੀ।
ਚੱਲ ਪੁੱਤ
ਮੰਮਾ, ਪਾਣੀ ਦੀ ਬੋਤਲ ਲੈ ਲੈ।
ਜੱਸ, ਚੱਲੀਏ ਫਿਰ ਹੁਣ?
ਹੂੰ।
ਚਲੋ ਜੀ, ਚੱਲੀਏ।
ਮੰਮਾ, ਮੇਰੀ ਪਾਣੀ ਦੀ ਬੋਤਲ।
ਲਓ ਜੀ, ਫਿਰ ਹੁਣ ਅਸੀਂ ਚੱਲਦੇ ਹਾਂ ਜੀ। ਮਾਂ ਮੋਟਰਸਾਈਕਲ ਸਟਾਰਟ ਕਰਕੇ ਚੱਲੀਏ ਜੀ।
ਮਾਮਾ, ਪਾਣੀ ਦੀ ਬੋਤਲ ਲੈ ਲਓ।
ਮਿਲਦੇ ਹਾਂ ਤੁਹਾਨੂੰ ਜਾ ਕੇ ਮਾਸੀ ਜੀ ਦੇ ਲੜਕੇ ਦੇ ਘਰਾਂ।
ਰਾਤ ਵੀ ਪਿਆਸ ਲੱਗਦੀ।
ਬਾਕੀ ਇਹਨਾਂ ਦਾ ਕੰਮ ਵੀ ਛੁੱਟੀਆਂ ਦਾ ਹੈਗਾ, ਅਸਾਈਨਮੈਂਟ ਵੀ ਬਣਾਉਣੀਆਂ, ਅਸਾਈਨਮੈਂਟਾਂ ਬਣਾਉਣੀਆਂ, ਉਹ ਪੇਪਰ ਲਿਆਉਣੇ ਪੈਣੇ ਆ। ਪਹਿਲਾਂ ਤਾਂ ਕਾਪੀਆਂ 'ਚ ਹੋ ਗਿਆ ਤਾਂ ਕੰਮ ਸ਼ੁਰੂ, ਤੇ ਹੁਣ ਅਸਾਈਨਮੈਂਟਾਂ ਦੇ ਪੇਪਰ ਵੀ ਲਿਆਉਣੇ ਪੈਣੇ ਇਹਨਾਂ ਦੇ। ਚੱਲੀਏ ਪੁੱਤ?
ਹਾਂ ਪਾਪਾ, ਹਾਂ।
ਪੇਪਰ ਕਿੱਥੇ ਤੇ ਮਿਲ ਮਿਲ ਜੂਗਾ ਦੁਕਾਨ ਵਿੱਚ ਤੇ? ਸ਼ੀਟਾਂ ਜਿਹੀ ਲੈਣੀਆਂ ਪੈਣੀਆਂ ਆਪਾਂ ਨੂੰ, ਹਨਾ?
ਵਾਈਟ ਸ਼ੀਟ ਚਾਹੀਦੀ, ਪੂਰੀ ਵਾਈਟ।
ਠੀਕ ਠੀਕ ਆ ਪੁੱਤ, ਠੀਕ, ਚਲੋ
ਇਸ ਨੂੰ ਲਾਲ ਵਾਲੀ ਮਿਲ ਗਈ, ਉਹ ਵੀ ਲੈ ਲਿਓ।
ਠੀਕ ਠੀਕ।
ਇਸ ਨੂੰ ਵਾਈਟ,
ਜਿਹੜਾ ਇੰਗਲਿਸ਼ ਦਾ ਵਰਕ, ਇੰਗਲਿਸ਼ ਵਾਲੀ ਵੀ ਮਿਲਣੀ ਮਿਲ ਜੂਗੀ?
ਇੰਗਲਿਸ਼ ਵਾਲੀ ਵਾਈਟ ਵੀ ਮਿਲ ਸਕਦੀ ਹੈ, ਪੂਰੀ ਪਿਓਰ ਵਾਈਟ ਵੀ ਮਿਲ ਸਕਦੀ ਹੈ ਔਰ ਲਾਈਨਾਂ ਵਾਲੀ ਵੀ ਮਿਲ ਸਕਦੀ ਹੈ।
ਠੀਕ
ਲਾਈਨਾਂ ਵਾਲੀ ਮਿਲ ਗਈ, ਫਿਰ ਅਸੀਂ ਉਹ ਤੇ ਕਰ ਲੂਗੀ ਕੰਮ।
ਠੀਕ ਠੀਕ ਹੈ ਅਮਰ, ਚੱਲੇ ਫਿਰ ਅਸੀਂ ਹੈਂ। ਠੀਕ ਹੈ, ਧਿਆਨ ਰੱਖੀ ਘਰ ਦਾ, ਠੀਕ ਹੈ?
ਗੁੱਸਾ ਆਇਆ ਜੇ।
ਹੈਂ?
ਇਹ ਗੁੱਸਾ ਆਇਆ ਫਿਰ।
ਗੁੱਸਾ ਹੈ? ਇਹ ਕਾਹਤੇ ਗੁੱਸੇ ਹੈ? ਇੱਧਰ ਦੇਖ ਮੇਰੇ ਕਿੰਨੀ, ਦੱਸ ਕਾਹਤੇ ਗੁੱਸੇ ਹੈ?
ਇਹਦੇ ਕਰਕੇ, ਉਹਨਾਂ ਨੂੰ ਕਰਕੇ ਇਹਨੇ ਨਾ ਮੇਰੀ ਸਾਈਕਲ ਇਹਦੇ ਵਾ ਗੇਰਤੀ।
ਨਾ ਪੁੱਤ, ਉਹਨੂੰ ਤੰਗ ਨਾ ਕਰਿਆ ਕਰੋ ਸੁੱਤੇ ਪਏ ਨੂੰ, ਠੀਕ ਹੈ?
ਸੁੱਤਾ ਪਿਆ ਤਾਂ।
ਨਾ ਨੀਂਦੀ ਕਰੀ ਹੁੰਦੀ ਰਾਤ ਨੂੰ, ਦੇਖ ਲੈ ਬਾਊ ਬਾਊ ਕਰੀ ਜਾਂਦਾ ਉਹ। ਹੈਂ?
ਨਹੀਂ ਪੀਣਾ।
ਪਾਣੀ ਪਿਲਾ ਦੂੰਗਾ ਤੈਨੂੰ ਪਾਣੀ। ਚਲੋ ਚਲੋ ਚੱਲੀਏ, ਚਲੋ ਚਲੋ ਫਿਰ ਚੱਲਦੇ ਆਂ ਜੀ। ਠੀਕ ਹੈ ਜੀ।
ਪਾਪਾ।
ਫੜਾ ਦੋ ਸਾਈਕਲ ਹੀ ਹੁਣ।
ਪਾਪਾ, ਚੱਲ ਤਾਲੇ ਵਾਲੀ ਚਾਬੀ। ਪਾਪਾ, ਪਾਪਾ।
ਲਓ ਜੀ, ਜਦੋਂ ਜਾਣ ਲੱਗਦੇ ਨਾ, ਇਹਨੂੰ ਪਾਣੀ ਦੀ ਪਿਆਸ ਲੱਗ ਜਾਂਦੀ ਹੈ।
ਇਹ ਵੀ ਪਾਪਾ, ਪਾਪਾ।
ਪਤਾ ਨਹੀਂ ਕਾਹਤੇ ਮੈਂ ਪਾਣੀ ਪਿਆ।
ਹੂੰ, ਚੱਲ ਪਾਣੀ ਪੀਣਾ ਤਾਂ ਚੰਗੀ ਗੱਲ ਹੈ।
ਪਾਪਾ। ਪਾਪਾ, ਗੱਲ ਤਾਂ ਸੁਣੋ ਪਾਪਾ, ਗੱਲ।
ਚਲੋ ਠੀਕ ਹੈ ਜੀ, ਚੱਲਦੇ ਜੀ। ਹਾਂਜੀ, ਇਹ ਕਵੀ ਨੂੰ ਗੱਲ ਖੁਸ਼ਖਬਰੀ ਪਤਾ ਲੱਗ ਗਈ। ਕਿਆ ਦੱਸ ਰਿਹਾ ਤਾਂ ਤੂੰ, ਕਿਆ ਮਿਲ ਗਿਆ? ਸਕੂਲ ਵਾਲੇ ਕਾਹਦੇ ਵਰਗਾ ਹੋ ਗਿਆ?
ਸਕੂਲ ਦਾ ਪਟਕਾ ਲੱਗ ਰਿਹਾ।
ਸਕੂਲ ਵਾਲਾ ਹੀ ਪਟਕਾ ਲੱਗਦਾ ਉਹੀ ਹੈ ਤੇਰਾ, ਸਕੂਲ ਨੂੰ ਵੀ ਬੰਨ ਹੋਈ ਜਾਣਾ ਪੁੱਤ। ਹਾਂ ਹਾਂ, ਇਹ ਤਾਂ ਨਾ ਕੁਦਰਤੀ ਹੋ ਗਿਆ ਤੇਰਾ ਕੰਮ ਲੋਟ। ਹੂੰ।
ਪਾਪਾ ਨੂੰ ਫੜਾ ਦੇ।
ਓ ਜੀ, ਚੱਲ ਪਏ ਜੀ ਹੁਣ ਅਸੀਂ। ਅਭੀ ਉੱਪਰ ਦੇਖ, ਚੱਲ ਵੀ ਕੰਪਨੀ ਸਾਡੇ ਵਾਲੀ। ਮਾਸੀ ਜੀ ਦੇ ਲੜਕੇ ਦਾ ਛੋਟੇ ਜਿਹੜਾ ਵਿਕਰਮ ਹੈ ਆਪਣਾ, ਤੇ ਹਾਂ, ਕਰਨ ਉਹਦਾ ਬੜਾ ਬ੍ਰਦਰ ਹੈ ਗੁੜੀਆ ਦਾ।
ਕਰਨ ਜਿਹੜਾ ਹੈ ਮਾਸੀ ਦਾ ਮੁੰਡਾ।
ਅਸੀਂ ਚੱਲੇ ਜੀ ਹੁਣ, ਤਿਆਰੀ ਖਿੱਚਤੀ, ਅਸੀਂ ਜਾ ਰਹੇ ਹਾਂ। ਪਹੁੰਚ ਕੇ ਤੁਹਾਨੂੰ ਉੱਥੇ ਦਿਖਾਵਾਂਗੇ। ਠੀਕ ਹੈ ਜੀ। ਲਓ ਜੀ, ਪਹੁੰਚ ਗਏ ਜੀ ਮਾਸੀ ਜੀ ਦੇ ਲੜਕੇ ਦੇ ਘਰਾਂ। ਪੁੱਤ ਉਰੇ ਆ, ਉਰੇ ਆ, ਗੱਲ ਸੁਣੋ ਪਹਿਲਾਂ। ਸ਼ੁਭਰੀਤ ਕਿੱਥੇ ਆ ਪੁੱਤ?
ਉਹ ਚੁੱਪ
ਦੀਦੀ ਕਿੱਥੇ ਆ?
ਅੰਦਰ।
ਉਰੇ ਆ, ਉਹਦਾ ਨਾਮ ਕੀ ਰੱਖਿਆ?
ਅਮਲੀਤ ਕੌਰ।
ਅੰਮ੍ਰਿਤ ਕੌਰ। ਤੁਹਾਡਾ ਕਿਆ ਨਾਮ ਹੈ?
ਸ਼ੋਲੀ ਤੋਂ।
ਸ਼ੁਭਰੀਤ ਕੌਰ।
ਅੰਮ੍ਰਿਤ ਕੌਰ ਰੱਖਿਆ।
ਅਭੀ ਦੇਖ ਲਈ ਪੁੱਤ ਦੀਦੀ?
ਹੂੰ।
ਹੈਂ, ਕਿੰਨੀ ਸੋਹਣੀ ਹੈ।
ਮੇਰੇ ਦੋਸਤ ਦਾ ਨਾਮ ਕੁੜੀ ਹੈ ਪਾਪਾ।
ਹਾਂ ਜੈਸੇ ਦੇਖ ਲਈ ਪੁੱਤ।
ਪਾਪਾ, ਜਿਹੜੀ ਇਹਨਾਂ ਦਾ ਨਾਮ ਰੱਖਿਆ ਜੀ ਨਾ ਅੰਮ੍ਰਿਤਾ, ਉਹ ਮੇਰੀ ਫਰੈਂਡ ਦਾ ਵੀ ਨਾਮ ਹੈ।
ਚਲੋ ਦੇਖੀਏ, ਚਲੋ। ਠੀਕ ਹੈ, ਅੰਮ੍ਰਿਤ ਕੌਰ। ਚਲੋ ਦੇਖੀਏ। ਆ ਲਓ ਜੀ, ਉਹਨੂੰ ਹੁਣ ਗੁੜੀਆ ਤੇ ਨਾਮ ਰੱਖਤਾ ਅੰਮ੍ਰਿਤ ਕੌਰ।
ਉਹ ਤਾਂ ਮੈਮ ਦਾ ਵੀ ਨਾਮ ਹੈ ਮੇਰੀ। ਮੇਰੀ ਮੈਮ ਦਾ ਵੀ ਨਾਮ ਹੈ ਉਹ ਤਾਂ ਮੇਰੀ ਮੈਮ ਦਾ ਵੀ ਦੋਸਤ ਦਾ।
ਹਾਂ, ਖਲਾ ਦੇ ਹੁਣ ਕੁੰਡਾ ਖਲਾ ਦੇ ਬਾਈ। ਪਾ ਪਰਨੇ ਪੁਰਨੇ ਬੰਨ ਲਓ ਜੇ ਕਿਤੇ ਖੁੱਲਾ ਹੋਏ ਪਰਨਾ ਪੁਰਨਾ, ਸੀਟ ਢੱਕ ਲਓ। ਇਹ ਸਾਡੀ ਫੈਮਿਲੀ ਹੈ। ਲਓ ਜੀ, ਪਹੁੰਚ ਗਏ ਜੀ।
ਸੱਜਣਾ ਨੂੰ ਖੁਸ਼ੀ ਦਾ ਫੁੱਲ ਚੜਾਈਏ ਜੀ ਘਰ ਆਏ ਸੱਜਣਾ ਨੂੰ।
ਕਿੱਧਰ ਹੈ ਕੁੜੀ ਆਪਣੀ? ਸੁੱਤੀ ਪਈ ਹੈ।
ਇਹ ਤਾਂ ਸੁੱਤੀ ਪਈ ਰਹਿੰਦੀ ਆ।
ਲਓ ਜੀ, ਮਿਲੋ ਜੀ ਸਾਡੇ ਮਾਸੀ ਜੀ ਲੜਕਾ, ਛੋਟਾ ਬ੍ਰਦਰ ਵਿਕਰਮਜੀਤ ਸਿੰਘ।
ਛੋਟਾ ਬ੍ਰਦਰ ਵਿਕਰਮਜੀਤ ਸਿੰਘ ਵਿੱਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਰਾਜੀ ਖੁਸ਼ੀ ਰਹਿਣ ਜੀ। ਠੀਕ ਹੈ ਆਪਣਾ? ਪਹਿਲਾਂ ਤਾਂ ਟੈਨਸ਼ਨ ਸੀ ਸਾਨੂੰ ਜ਼ਿਆਦਾ।
ਹਾਂ ਹਾਂ, ਹੁਣ ਤਾਂ ਪੂਰੇ ਐਨ ਕਿਰਪਾ ਵਾਹਿਗੁਰੂ ਦੀ, ਪੂਰੀਆਂ ਗੱਲਾਂ ਬਾਤਾਂ ਮਾਰਦੇ ਤੀਵੀਂ ਪਰ।
ਨਾ ਨਾ ਠੀਕ ਹੈ। ਆ ਦੇਖੋ ਜੀ ਸਾਡੀ ਗੁੜੀਆ ਅੰਮ੍ਰਿਤ ਕੌਰ, ਨਾਮ ਵੀ ਰੱਖਤਾ ਸੀ ਆਪਣੇ ਪੁੱਤ
ਹਾਂ, ਅੰਮ੍ਰਿਤ ਕੌਰ।
ਅੰਮ੍ਰਿਤ ਕੌਰ।
ਦਾ। ਉਹ ਬੱਲੇ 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 ਬੱਲੇ, ਸੁੱਤਾ ਪਿਆ ਇਹਨੇ, ਉਹ ਸੁੱਤਾ ਪਿਆ ਸਾਡਾ ਪੁੱਤ।
ਨਾ ਕੇ ਨਾ ਕੇ ਕਿਹਾ ਗਿੱਲਾ ਕੱਪੜਾ ਜੀ ਫੇਰਾ ਰੂ।
ਨਾ ਨਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਰੂ ਦੀ ਫੇਰ ਕੇ ਰੂ ਦੀ ਇੱਧਰ ਨਾ।
ਲਓ ਜੀ, ਦਿਖਾ ਤਾ ਤੁਹਾਨੂੰ। ਹਾਂ ਪੁੱਤ, ਤੁਹਾਨੂੰ ਦਿਖਾਈ ਤਾਂ ਨਹੀਂ ਦੀਦੀ, ਮੈਂ ਆਪੇ ਦੇਖ ਲਈ ਹੈ।
ਹਾਂ, ਇਹਨਾਂ ਤਾਂ ਹਾਕ ਤਾਂ ਮਾਰੀ ਨਹੀਂ ਅੰਮ੍ਰਿਤ ਨੂੰ, ਇਹਨਾਂ ਨੂੰ ਤਾਂ ਮਿਲਾ ਦਿੰਦੀ ਅੰਮ੍ਰਿਤ ਨਾਲ, ਜਿਹੜੇ ਦੋ ਹੋਰ ਆਏ ਉਹਦੇ ਵੀਰੇ ਵੀਰਾ ਦੀਦੀ
ਮਿਲਾਤੇ ਪੁੱਤ, ਮਿਲਾਤੇ ਕਹਿੰਦਾ ਹੈ ਨਾ।
ਪਹਿਲਾਂ ਮਿਲਾ ਇਹਦਾ ਤੇ ਆਫ ਕੈਮਰੇ ਤੇ ਮਿਲ ਗਏ।
ਦੇਖ ਲਈ ਤੁਸੀਂ ਕੁੜੀਆ? ਠੀਕ ਹੈ। ਹਾਂ ਵੀ ਅਭੀ ਦੇਖ ਕੇ ਠੀਕ ਹੈ। ਸੋਹਣੀ ਹੈ। ਕਿਆ ਲੱਗਦੀ ਤੇਰੀ ਹੈ?
ਛੱਡ ਦਿੰਦਾ ਉਹ ਤਾਂ ਬਥੇਰਾ ਬੋਲਦਾ ਹੁੰਦਾ ਹੈ।
ਕਿਆ ਲੱਗਦੀ ਹੈ?
ਛੋਟੀ ਦੀਦੀ।
ਛੋਟੀ ਦੀਦੀ ਭੈਣ ਲੱਗਦੀ ਹੈ।
ਤੇ ਸੀਸਾ ਤੋੜਤਾ ਦਾ ਉੱਪਰ ਵਾਲਾ।
ਚਲੋ ਠੀਕ ਹੈ ਜੀ। ਲਓ ਜੀ, ਹੁਣ ਅਸੀਂ ਆਪਣੀ ਗੁੜੀਆ ਦੀ ਸ਼ੁਭਰੀਤ ਦੀ ਵੀ ਖਬਰ ਲੈ ਲਈ ਤੇ ਅੰਮ੍ਰਿਤ ਬੇਟੀ ਦਾ ਨਾਮ ਰੱਖਿਆ ਅੰਮ੍ਰਿਤ, ਤੇ ਉਹਨੂੰ ਵੀ ਵਿਚਾਰੀ ਨੂੰ ਦੇਖ ਲਿਆ ਅਸੀਂ।
ਬਾਹਰ ਪੰਡੋਰਾ ਤੇ ਚੱਲ ਕੇ ਘੁੰਮ ਕੇ
ਪਹਿਲਾਂ ਤਾਂ ਵਿਚਾਰੀ ਹਸਪਤਾਲ 'ਚ ਤੀ, ਨਾ ਦੇਖ ਨਹੀਂ ਹੋਈ, ਤੇ ਹੁਣ ਅਸੀਂ ਤਿਆਰੀ ਖਿੱਚਣ ਲੱਗੇ ਵੇ ਆ ਜਾਣੇ ਦੀ।
ਘੁੰਮ ਕੇ ਪਰਖਾਲੀ।
ਦੇਖਿਓ ਫਿਰ ਪੁੱਤ ਅਭੀ ਚੱਲੀਏ ਫਿਰ, ਚੱਲੀਏ ਕਾਤੇ ਯਾਰ। ਸ਼ੁਭਰੀਤ, ਓ ਸ਼ੁਭ, ਚੱਲੇ ਫਿਰ ਹੁਣ ਅਸੀਂ ਨਾ, ਫਿਰ ਮਿਲੂਗੇ, ਠੀਕ ਹੈ।
ਚਾਹ ਆ ਕੇ।
ਨੌ ਵਜੇ ਨਿਕਲਣਾ, ਨੌ ਵਜੇ ਲੈ ਕੇ ਰਾਤ ਨੂੰ ਉਹੀ ਅੱਠ ਵਜੇ ਵੜਨਾ।
ਚਲੋ ਜੀ, ਚੰਗਾ ਬਾਈ।
ਹਾਂਜੀ ਬਾਈ, ਮੈਂ ਦੇਖ ਜਿਹੜਾ ਤੁਹਾਡੇ ਨਗਰ ਕੀਰਤਨ ਨਿਕਲਣਾ ਬਿੰਦਰਾਖਾ ਸਾਹਿਬ ਤੇ ਗਿਆਰਾਂ ਤਰੀਕ ਨੂੰ, ਭਾਬੀ ਤੇ ਮੈਂ ਸ਼ਡਿਊਲ ਪੁੱਛਿਆ ਵੀ ਉਹ ਜਾਣਾ ਕਿੱਥੇ ਕਿੱਥੇ ਨੂੰ ਆ।
ਗਿਆਰਾਂ ਤਰੀਕ ਨੂੰ।
ਹਾਂ, ਇਹ ਵਿੱਚੇ ਭਵਾਨੀ ਵੜ ਜਾਂਦੀ, ਵਿੱਚੇ ਅਭੀਪੁਰ ਬਾੜ ਤੇ ਲਿਜਾ ਕੇ ਪਤਾ ਨਹੀਂ ਵਾ ਐਡਾ ਕਿੱਧਰ ਘੁੰਮੂ ਕਰ ਕੀਰਤਨ ਵੀ।
ਹਾਂ ਭਾਈ, ਦੱਸ ਇਹ ਤਾਂ ਗੱਲ ਕਹਾਂ ਤਾਂ ਹੈ ਨਹੀਂ ਵੀ ਇਹਨੂੰ ਪਤਾ ਨਹੀਂ ਬਾਈ, ਦੱਸ ਕਿੱਧਰ ਨੂੰ ਜਾਂਦੇ।
ਇਹਦਾ ਪਹਿਲਾਂ ਹਾਂ,
ਜਾਂਦੇ ਤੱਕ ਪਹਿਲਾਂ ਖਿਦਰਾਬਾਦ ਕਿ ਨਹੀਂ ਜਾਣਾ।
ਹਾਂ ਚੱਲ ਖਿਦਰਾਬਾਦ, ਖਿਦਰਾਬਾਦ ਤੇ
ਅੱਛਾ, ਖਿਦਰਾਬਾਦ ਚੱਲ ਗਏ, ਖਿਦਰਾਬਾਦ ਤੇ ਫਿਰ ਅਭੀਪੁਰ।
ਪਿੰਡ ਦੇ ਮੈਨੂੰ ਇੰਨੇ ਨਹੀਂ ਪਤਾ ਹੈਗਾ ਜਿਹਨੂੰ ਨੌ ਬਹੁਤ ਆਉਂਦੇ ਹੁੰਦੇ।
ਖਿਦਰਾਬਾਦ ਜਿਹੜੇ ਮਾਸੀ ਕਿੱਥੇ ਦੀ ਏ?
ਉੱਥੇ ਦੀ ਕੁਵੈੜੀ ਆਉਂਦਾ ਏ।
ਹਾਂ, ਕਵੈੜੀ ਜਾਣਾ, ਕਵੈੜੀ ਦੇ ਅੱਗੇ
ਹਾਂ
ਪਤਾ ਨੀ ਮੀਆਂ ਪਰ ਉੱਪਰ ਦੀ ਮੀਆਂ ਪਰ
ਅਭੀ ਪਰ ਤਾਂ ਮੀਆਂ, ਅਭੀ ਪਰ ਤਾਂ ਜਾਣਾ ਨਹੀਂ, ਅਭੀ ਪਰ ਤੇ ਮੀਆਂ ਪਰ, ਮੀਆਂ ਪਰ ਤੇ
ਹਾਂ, ਮੀਆਂਪੁਰ ਤੇ ਸਿੱਧਾ ਤੁਸੀਂ ਉੱਧਰ ਉੱਧਰ ਨਿਕਲ ਆਉਣਾ ਹਰੀਪੁਰ ਪ੍ਰਧਾਨ, ਉੱਥੇ ਤੇ ਪਰਖਾਲੀ ਆ ਗਏ।
ਹਰੀਪੁਰ। ਹਾਂ ਹਰੀਪੁਰ,
ਤਰਖਾਲੀ।
ਹਾਂ ਹਿਰਦਾ ਪਰਖੇੜੀ ਵਿੱਚ ਵੀ ਉਹਨਾਂ ਦਾ ਵੀ ਲੰਗਰ।
ਹਾਂ, ਪਰਖਾਲੀ ਤੇ ਫਿਰ
ਪਰਖਾਲੀ ਤੇ ਫਿਰ ਭੱਦਲ, ਭੱਦਲ ਵਾਲੀ ਲਾਈਨ ਸਿੱਧੀ, ਫਿਰ ਉੱਥੇ ਤੇ ਪੰਜੋਲੀ ਨੂੰ ਮੁੜ ਜਾਣਾ।
ਹਾਂ ਹਾਂ ਪੰਜੋਲੀ ਤੇ ਸਿੱਧਾ ਬਿੰਦਰਾ ਸਾਹਿਬ ਭਵਾਨੀ ਆ ਗਿਆ ਪਿੰਡ ਵਿੱਚ।
ਹਾਂ ਪੰਜੋਲੀ ਤੇ ਪੰਜੋਲਾ, ਬਵਾਨਾ ਬਵਾਨੀ, ਬਵਾਨੀ ਤੇ ਗਾਹਾਂ ਦੋਹੇ ਬਵਾਨੀ, ਛੋਟੀ ਬਵਾਨ ਬੜੀ, ਫਿਰ ਬਿੰਦਰਾ।
ਹਾਂ ਹਾਂ, ਫਿਰ ਬਿੰਦਰਾ ਬੜਾ ਲੰਬਾ ਟੂਰ ਹੈ ਵੀ ਯਾਰ,
ਆਹ ਟੂਰ ਹੈ ਜੀ ਆਪਣਾ। ਹਨੇਰਾ ਹੋ ਜਾਂਦਾ, ਆਪਾਂ ਤੁਰਨ ਦੇ ਟਾਈਮ ਨਾਲ ਆ ਤਾਂ ਟਾਈਮ ਨਾਲ ਪਹੁੰਚਦੇ, ਪਰ ਹਨੇਰਾ ਹੋ ਜਾਂਦਾ ਜਾਣ ਲਈ। ਪੰਜ ਕੁ ਵੱਜਣੇ, ਇੱਕ ਲੱਖ ਦਿਨ ਛੋਟੇ ਨਾ, ਇੱਕ ਲੱਖ ਤੇ ਗਿਰ ਜਾਂਦਾ ਦਿਨ।
ਪਰ ਹੁਣ ਦਿਨ ਵੀ ਛੋਟੇ ਆ। ਹਾਂ
ਮਤਲਬ ਉਹੀ ਸੱਤ ਗ੍ਰਾਮ ਨਾਲ ਸਾਢੇ ਸੱਤ ਹੋ ਜਾਂਦੇ ਆ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹੁਣ ਇੱਥੇ ਹੀ
ਬਲੌਕ ਕਰਦੇ ਸਮਾਪਤ।
ਉਹ ਸਮਾਪਤ ਕਰ ਰਹੇ
ਡੋਰਾਂ ਨੇ ਡੋਰਾਂ ਲੱਗ ਗਿਆ ਹੱਥਾਂ ਪਰ ਲਪੇਟਣ, ਇਹਦਾ ਮਤਲਬ ਪਤੰਗਾਂ ਦਾ ਕਰੇਜ।
ਹਾਂ। ਅਸੀਂ ਜਾ ਰਹੇ। ਇਹ ਹੁਣ ਇਹਨੂੰ ਫੋਨ ਦਾ ਇਹ ਡੋ- ਡੋ- ਡੋਰ ਤਾਂ ਹੈਗੀ ਆ ਪਤਾ, ਇਹਦੇ ਨਾਲ ਤੇਰੇ ਕਿਆ ਹੋਣਾ, ਕਿੰਨਾ ਕੁ ਕੰਮ ਆ ਜੂਗਾ ਤੇਰੀ ਇਹ।
ਕਰਨ ਦਾ ਵੀ ਆਹੀ ਕੰਮ ਹੈ, ਉਹ ਇੰਨੀ ਇੰਨੀ ਕੁ ਗੁੱਛੀਆਂ ਬਣਾ ਕੇ ਲਈ ਜਾਂਦਾ ਹੁੰਦਾ ਤਾ ਉਹ। ਉਹ ਸਾਲੀਆਂ ਕੰਮ ਵੀ ਨਹੀਂ ਆਉਂਦੀਆਂ ਉਹ।
ਫਿਰ ਜੋੜੀ ਜੋ ਫਿਰ ਜੋੜੀ ਜਾਊਗੀ
ਉਹ ਫਿਰ ਗੱਠਾ ਮਾਰ ਦੇਣੀ ਉੱਤੇ, ਪਤੰਗ ਉਡਾ ਪਾਉਂਦਾ, ਸਾਲੀ ਗੱਠ ਖੁੱਲ ਜਾਂਦੀ ਵਿਚਾਲੇ ਤੇ ਪਤੰਗ ਵੀ ਡੋਰ ਵੀ ਗਿਆ।
ਗੱਠ ਵੀ ਬਾਈ। ਕੱਲ ਮੈਂ ਇਹਦਾ ਰੋਲ ਜਿਹਾ ਇਕੱਠਾ ਕਰਨ ਲੱਗ ਗਿਆ, ਮੈਂ ਇੰਨਾ ਪਜ਼ਲ ਹੋ ਗਿਆ, ਥੋੜੀ ਥੋੜੀ ਚਿਰ ਬਾਅਦ ਲਜਾਈ ਵੀ ਇਹਨੇ।
ਹਾਂ
ਮੈਂ ਇਹਨੂੰ ਕਿਹਾ ਮੈਂ ਇਕੱਠੀ ਕਰ ਦੇਣੀ, ਆਪ ਜਾ ਕੇ ਜੂੰ ਲੱਗੇ ਇਕੱਠੇ ਕਰਨ, ਗਾ- ਪਾਤੇ ਨੇ ਗੁੰਝਲਾਂ ਜੀਆਂ।
ਹਾਂ
ਚਲੋ ਜੀ, ਚੱਲਦੇ ਆਂ ਜੀ, ਮਿਲਦੇ ਅਸੀਂ ਗੁੜੀਆਂ ਨੂੰ।
ਆ ਕਿਆ ਵੀ ਆ ਕਿਆ ਕੰਮ, ਉਧਰ ਮੂੰਹ ਕਰ।
ਜਾਣ ਲੱਗੇ, ਉੱਠ ਖੜੀ ਇਹ
ਹਾਂਜੀ।
ਹਾਂ, ਕਿੱਥੇ ਉੱਠ ਖੜੀ ਫੇਰ
ਸਾਡੀ ਅੰਮ੍ਰਿਤ ਕੌਰ। ਮੇਰਾ ਪੁੱਤ ਉੱਠ ਖੜਿਆ। ਅੰਮ੍ਰਿਤ, ਅੰਮ੍ਰਿਤ, ਹਾਂ ਖੋਲਿਆ ਖੋਲਿਆ ਅੱਖਾਂ ਮੇਰੇ ਪੁੱਤ ਨੇ।
ਆਏ ਗੱਲ ਤੇ ਉੱਠਦੀ ਆ। ਲੈ ਓਏ ਨੰਨੂ,
ਹੈਲੋ ਅੰਮ੍ਰਿਤ।
ਹੁਣ ਤਾਂ ਹੱਥ ਪੈਰ ਜ਼ਿਆਦਾ ਮਾਰਦੀ ਹੈ।
ਹੁਣ ਤਾਂ ਲੱਗੀ ਬੈ ਐਕਟੀਵਿਟੀ, ਪਹਿਲਾਂ ਤਾਂ ਸੁੱਤੀ ਪਈ ਤੀ।
ਹੂੰ।
ਹੁਣ ਇਹਨੇ ਦੁੱਧ ਮੰਗਣਾ ਲਾਗੀ ਨਾਲ ਦਣੋਂ ਕਰਦਾ ਨੂੰ, ਹੁਣ ਦੁੱਧ ਮੰਗਦੀ ਆ ਵਿਚਾਰੇ ਵੀ ਮੈਨੂੰ ਦੁੱਧ ਪਿਲਾ ਦੇ।
ਹਾਂ, ਦੁੱਧ ਮੰਗਣ ਲੱਗੀ ਹੁਣ, ਭੁੱਖ ਦਾ ਟਾਈਮ ਹੋ ਗਿਆ। ਚਲੋ ਠੀਕ ਹੈ ਜੀ, ਚੱਲਦੇ ਹਾਂ ਜੀ ਹੁਣ। ਚਲੋ ਬੈਠੋ ਹੁਣ ਮੋਟਰਸਾਈਕਲ 'ਤੇ।
ਹਾਂ, ਨਹੀਂ ਠੀਕ ਪੂਰਾ।
ਗੱਡੀ ਦੇ ਬਿਨਾ ਠੰਡ ਦੀ ਸਵਾਰੀ ਸ਼ੁਰੂ, ਠੰਡ ਦੀ ਸਵਾਰੀ ਸ਼ੁਰੂ ਬਾਈ।
ਕੋਈ ਸੇਵਾ ਚ ਭਾਬੀ, ਜੇ ਕੋਈ ਸੇਵਾ ਚ ਕਸਰ ਰਹਿ ਗਈ, ਆਪਣੇ
ਬਾਈ
ਨਾ ਸੇਵਾ ਤਾਂ ਤੁਸੀਂ ਪੂਰੀ।
ਦਿਓਰ ਨੂੰ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰ ਦੇ। ਹਾਂ ਠੀਕ ਆ, ਫਿਰ ਫਿਰ
ਨਾ, ਸੇਵਾ
ਨਾ ਠੀਕ।
ਕਹਿਣਾ ਫਰਜ਼ ਆ ਕਿ ਉਹ ਭਾਬੀ ਨੇ ਚਾਹ ਵੀ ਬਣਾਈ ਵਿਚਾਰੀ ਨੇ, ਭਾਂਡੇ ਵੀ ਧੋਤੇ।
ਹੁਣ ਜਦ ਇਹਨਾਂ ਨੇ ਆਣਾ ਨਵੇਂ ਮਕਾਨ 'ਚ, ਫੇਰ ਵੀ ਆਪਾਂ ਇੱਕ ਨਹੀਂ ਰਿਕੁਐਸਟ ਲਾਣੀ ਬਈ, ਜੇ ਕੋਈ ਗਲਤੀ ਮਲਤੀ ਹੋ ਗਈ, ਅਣਜਾਣ ਜੇ ਬੱਚੇ ਸਮਝ ਕੇ ਸਾਨੂੰ ਮਾਫ ਕਰਿਓ।
ਹਾਂ, ਅਣਜਾਣ ਦੀ ਨਾ ਕਹਿਣਾ ਜ਼ਰੂਰੀ ਹੈ ਬਈ।
ਗਲਤੀ ਹੋ ਜਾਂਦੀ, ਬੜੇ ਬੜੇ ਤੇ
ਹਾਂ, ਇਹ ਗੱਲ ਹੈ।
ਬਾਈ ਹੋ ਜਾਂਦੀ ਹੈ ਗਲਤੀ ਤਾਂ ਹੋਏ।
ਹੋ ਜਾਂਦੀ ਗਲਤੀ।
ਹਾਂ, ਠੀਕ ਹੈ ਜੀ, ਓਕੇ, ਬਾਏ ਬਾਏ।
ਹੂੰ, ਠੀਕ ਆ ਬਾਈ, ਚੰਗਾ ਹੈ।